ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਕੱਲ੍ਹ ਇੱਕ ਵੀਡੀਓ ਨੇ ਦਿਲ ਝੰਜੋੜ ਦਿੱਤਾ, ਜਿਸ ਵਿੱਚ ਮੀਆਂ ਬੀਵੀ ਦੇ ਤਲਾਕ ਤੋਂ ਬਾਅਦ ਬੱਚਾ ਪਿਤਾ ਕੋਲੋਂ ਨਹੀਂ ਸੀ ਜਾਣਾ ਚਾਹੁੰਦਾ, ਪਰ ਅਫਸੋਸ ਕਸੂਰ ਇੱਥੇ ਨਹੀਂ ਪਤਾ ਕਿਸ ਦਾ ਹੈ, ਪਰ ਜਵਾਕ ਪੀਸਿਆ ਗਿਆ ਲੜਾਈ 'ਚ। ਮੁੰਡਾ ਗਲਤ ਹੈ ਜਾਂ ਕੁੜੀ, ਪਰ ਵੇਖਣ 'ਚ ਲੱਗ ਰਿਹਾ ਕੋਈ ਗਲਤਫਹਿਮੀ ਕਰਕੇ ਰਿਸ਼ਤਾ ਟੁੱਟ ਰਿਹਾ। ਜਵਾਕ ਪਿਓ ਕੋਲ ਸੀ ਤੇ ਇੱਥੇ ਮਾਂ ਨੂੰ ਦਿੱਤਾ ਜਾ ਰਿਹਾ। ਬੱਚਾ ਵੀ ਪਿਓ ਨੂੰ ਛੱਡ ਕੇ ਜਾਣਾ ਨਹੀਂ ਸੀ ਚਾਹੁੰਦਾ। ਮਾਂ ਕੋਲ ਲਾਲਚ ਦਿੱਤਾ ਜਾ ਰਿਹਾ ਬੱਚੇ ਨੂੰ, ਪਰ ਜੋ ਦਿਲ 'ਚ ਪਿਆਰ ਚੁੱਕੀ ਬੈਠਾ ਪਿਓ ਲਈ, ਉਹ ਪਿਓ ਨੂੰ ਛੱਡਣ ਨਹੀਂ ਦੇ ਰਿਹਾ। ਸਾਰੇ ਵੇਖਦੇ ਰਹੇ, ਸਭ ਮਜਬੂਰ, ਬੱਚਾ ਰੋ ਰਿਹਾ। ਬੱਚੇ ਨੂੰ ਵੇਖ ਪਿਓ ਬੇਵਸ ਕੁਝ ਕਰ ਨਹੀਂ ਸਕਦਾ, ਕਿਉਂਕਿ ਗੰਦਾ ਕਾਨੂੰਨ ਜਿਸ ਦੀ ਭੇਟ ਚੜ੍ਹ ਗਿਆ ਬੱਚੇ ਦਾ ਪਿਓ ਦਾਦਾ ਵੇਖਿਆ ਨਹੀਂ ਸੀ ਜਾ ਰਿਹਾ ਰੋਂਦਾ, ਜਿਸ ਨੇ ਚਾਵਾਂ ਨਾਲ ਪੋਤੇ ਨੂੰ ਗੋਦੀ ਖਿਡਾਇਆ ਹੋਣਾ। ਬੱਚਿਆਂ ਲਈ ਪਿਤਾ ਦੇ ਘਰ ਤੋਂ ਖੂਬਸੂਰਤ ਕੋਈ ਜਗ੍ਹਾ ਨਹੀਂ ਹੁੰਦੀ। ਵਿਆਹ ਨਾ ਕੋਈ ਮਠਿਆਈ ਹੈ ਤੇ ਨਾ ਹੀ ਜ਼ਹਿਰ। ਵਿਆਹ ਨਾ ਤਾਂ ਸਕੂਨ ਹੈ ਤੇ ਨਾ ਹੀ ਝੰਜਟ। ਵਿਆਹ ਨਾ ਜ਼ਿੰਦਗੀ ਹੈ ਨਾ ਮੌਤ। ਵਿਆਹ ਨਾ ਕੋਈ ਸਵਾਲ ਹੈ ਤੇ ਨਾ ਹੀ ਕੋਈ ਜਵਾਬ। ਵਿਆਹ ਨਾ ਹੀ ਕੋਈ ਸਮੱਸਿਆ ਹੈ ਤੇ ਨਾ ਹੀ ਕੋਈ ਹੱਲ। ਵਿਆਹ ਅਗਲੇ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੈ, ਲਏ ਹੋਏ ਕਰਜ਼ੇ ਦਾ ਭੁਗਤਾਨ, ਦਿੱਤੇ ਹੋਏ ਕਰਜ਼ੇ ਦੀ ਕੁਰਕੀ। ਵਿਆਹ ਉਸ ਟ੍ਰੇਨਿੰਗ ਵਾਂਗ ਹੈ ਜੋ ਕਿਸੇ ਨੌਕਰੀ ਲਈ ਯੋਗ ਬਣਨ ਲਈ ਹੁੰਦੀ ਹੈ। ਉਹ ਨੌਕਰੀ ਆਮਦਨੀ ਨੌਕਰੀ ਲਈ ਨਹੀਂ, ਸਗੋਂ ਇਹ ਅਨੁਸ਼ਾਸਨੀ ਹੁੰਦੀ ਹੈ। ਇਸ ਵਿੱਚ ਤੁਹਾਡੇ ਸੁਭਾਅ, ਤੁਹਾਡੀਆਂ ਹਰਕਤਾਂ, ਤੁਹਾਡੇ ਹੰਕਾਰ, ਤੁਹਾਡੀ ਨਿਮਰਤਾ ਦਾ ਹਰ ਇਮਤਿਹਾਨ ਹੁੰਦਾ ਹੈ। ਸੋਸ਼ਲ ਮੀਡੀਆ ਜਾਂ ਕਿਤੇ ਰਾਹ ਖਹਿੜੇ ਵਿਆਹ ਸ਼ਾਦੀਆਂ ਵਿੱਚ ਅਕਸਰ ਤੁਸੀਂ ਦੇਖਿਆ ਹੋਵੇਗਾ ਦੋਹਾਂ ਜੀਆਂ ਨੂੰ ਇੱਕ ਦੂਸਰੇ ਤੋਂ ਕੁਰਬਾਨ ਜਾਂਦਿਆਂ। 100 ਵਿੱਚੋਂ ਦੋ ਜੋੜੇ ਸਹੀ ਵਿੱਚ ਕੁਰਬਾਨ ਜਾਂਦੇ ਹੋਣਗੇ ਆਪਣੇ ਜੀਵਨ ਸਾਥੀ ਤੋਂ, ਬਾਕੀ 98 ਜੋੜੇ ਦੁਨੀਆਂਦਾਰੀ ਨਿਭਾ ਰਹੇ ਹੁੰਦੇ ਹਨ। ਉਹ ਘਰ ਦੀ ਦੇਹਲੀ ਤੋਂ ਬਾਹਰ ਨਿਕਲਦਿਆਂ ਅਤੇ ਦਹੇਲੀ ਤੋਂ ਅੰਦਰ ਜਾਂਦਿਆਂ ਇੱਕ ਦੂਸਰੇ ਤੋਂ ਬਹੁਤ ਅਲੱਗ-ਅਲੱਗ ਵਿਚਾਰਾਂ ਵਾਲੇ ਹੁੰਦੇ ਹਨ। ਆਦਮੀ ਰੋਟੀ ਲਈ ਤੇ ਔਰਤ ਛੱਤ ਲਈ ਜ਼ਿੰਦਗੀ ਭਰ ਇੱਕ ਦੂਸਰੇ ਦਾ ਸਾਥ ਦਿੰਦੇ ਹਨ। ਇੱਥੋਂ ਤੱਕ ਤੁਹਾਡਾ ਇਕੱਠੇ ਰਹਿਣਾ ਜਾਂ ਅਲੱਗ ਹੋਣਾ ਦੋਹਾਂ ਦਾ ਨਿੱਜੀ ਫੈਸਲਾ ਹੁੰਦਾ ਹੈ, ਪਰ ਬੱਚੇ ਪੈਦਾ ਕਰਨ ਤੋਂ ਬਾਅਦ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਬੱਚਿਆਂ ਲਈ ਇਕੱਠੇ ਰਹੋ। ਤੁਹਾਡੇ ਵਿਚਾਰ ਨਹੀਂ ਵੀ ਮਿਲਦੇ, ਫਿਰ ਵੀ ਇਕੱਠੇ ਰਹੋ। ਆਦਮੀ ਨੂੰ ਜੇ ਔਰਤ ਪਸੰਦ ਨਹੀਂ ਤਾਂ ਵੱਖਰੀ ਗੱਲ ਹੈ, ਪਰ ਆਪਣੇ ਬੱਚਿਆਂ ਨੂੰ ਪਿਆਰ ਕਰੋ, ਜ਼ਿੰਮੇਵਾਰੀ ਸਮਝੋ, ਆਪਣੇ ਬੱਚਿਆਂ ਨੂੰ ਅਲੱਗ ਬਿਲਕੁਲ ਨਾ ਕਰੋ। ਮਾਂ ਬਣਨ ਤੋਂ ਬਾਅਦ ਹਰ ਔਰਤ ਦਾ ਫਰਜ਼ ਹੈ ਆਪਣੇ ਬੱਚਿਆਂ ਨੂੰ ਪਿਆਰ ਕਰਨਾ ਤੇ ਸੰਭਾਲ ਕਰਨੀ। ਸੰਭਾਲ ਸਿਰਫ ਇਹ ਨਹੀਂ ਕਿ ਤੁਸੀਂ ਉਹਨਾਂ ਨੂੰ 36 ਪ੍ਰਕਾਰ ਦਾ ਖਾਣਾ ਦੇ ਰਹੇ ਹੋ, ਸੰਭਾਲ ਵਿੱਚ ਉਹਨਾਂ ਦੇ ਪਿਤਾ ਦਾ ਪਿਆਰ ਵੀ 36 ਪ੍ਰਕਾਰ ਦੇ ਖਾਣਿਆਂ ਤੋਂ ਵੀ ਵੱਧ ਹੈ।
ਕਿਸੇ ਵੀ ਮਾਂ ਨੂੰ ਇਹ ਹੱਕ ਹੈ ਕਿ ਉਹ ਆਪਣੇ ਬੱਚੇ ਰੱਖ ਸਕਦੀ ਹੈ, ਪਰ ਹਰ ਔਰਤ ਨੂੰ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਪਿਤਾ ਦੇ ਪਿਆਰ ਤੋਂ ਬਿਨਾਂ ਬੱਚਾ ਵੱਡਾ ਹੋ ਕੇ ਚੰਗਾ ਇਨਸਾਨ ਨਹੀਂ ਬਣੇਗਾ। ਜੇ ਅਲੱਗ ਵੀ ਹੋ ਗਏ ਤਾਂ ਬੱਚਿਆਂ ਨੂੰ ਖੁਦ ਖੁਸ਼ੀ-ਖੁਸ਼ੀ ਮਿਲਣ ਦੇਵੋ ਤੇ ਬੱਚਿਆਂ ਦੇ ਦਿਲ ਵਿੱਚ ਉਹਨਾਂ ਦੇ ਪਿਤਾ ਲਈ ਨਫ਼ਰਤ ਨਾ ਭਰੋ। ਸਗੋਂ ਬੱਚਿਆਂ ਨੂੰ ਦੱਸੋ ਕਿ ਅਸੀਂ ਮੀਆਂ ਬੀਵੀ ਅਲੱਗ-ਅਲੱਗ ਪਰਵਰਿਸ਼ ਕਾਰਨ ਵਿਚਾਰਕ ਮਤਭੇਦਾਂ ਵਾਲੇ ਬਣ ਗਏ ਹਾਂ, ਪਰ ਤੁਹਾਡਾ ਪਿਤਾ ਬਹੁਤ ਵਧੀਆ ਇਨਸਾਨ ਹਨ ਤੇ ਪਿਤਾ ਬਣਨ ਤੋਂ ਬਾਅਦ ਹਰ ਆਦਮੀ ਦਾ ਫਰਜ਼ ਹੈ ਕਿ ਉਹ ਦੁਨੀਆ ਨੂੰ ਭੁੱਲ ਜਾਵੇ, ਆਪਣੇ ਬੱਚਿਆਂ ਲਈ ਚੰਗਾ ਪਿਤਾ ਬਣੇ, ਭਾਵੇਂ ਕਿੰਨੀ ਵੀ ਮਜਬੂਰੀ ਹੋਵੇ, ਬੱਚਿਆਂ ਤੋਂ ਉਸ ਦੀ ਮਾਂ ਦੂਰ ਨਾ ਹੋਵੇ। ਮਾਂ ਤੋਂ ਕਦੇ ਵੀ ਬੱਚਾ ਨਾ ਖੋਵੇ। ਮਾਂ ਵੀ ਬੱਚਿਆਂ ਲਈ ਆਦਮੀ ਨੂੰ ਬਲੈਕਮੇਲ ਨਾ ਕਰੇ। ਬੱਚਿਆਂ ਦੇ ਜਵਾਨ ਹੋਣ ਤੱਕ ਬੱਚਿਆਂ ਲਈ ਦੁਨੀਆ ਭਰ ਦੀਆਂ ਖੁਸ਼ੀਆਂ ਕੁਰਬਾਨ ਕਰ ਦਿਓ, ਫਿਰ ਬੱਚਿਆਂ ਨੂੰ ਉਡਾਰੀਆਂ ਭਰਨ ਦਿਓ। ਹੁਣ ਤੁਸੀਂ ਆਜ਼ਾਦ ਹੋ, ਪਰ ਹੁਣ ਤੁਸੀਂ ਆਜ਼ਾਦੀ ਨਹੀਂ, ਆਪਣੇ ਜੀਵਨ ਸਾਥੀ ਦਾ ਸਾਥ ਪਸੰਦ ਕਰੋਗੇ ਤੇ ਤੁਹਾਡਾ ਜੀਵਨ ਸਾਥੀ ਵੀ ਹੁਣ ਤੱਕ ਇਹ ਗੱਲ ਸਮਝ ਚੁੱਕਾ ਹੋਵੇਗਾ ਕਿ ਹੁਣ ਤੱਕ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਜਵਾਨੀ ਢਲ ਰਹੀ ਹੈ, ਸਰੀਰਕ ਸੁੰਦਰਤਾ ਘਟ ਰਹੀ ਹੈ, ਬੱਚੇ ਆਪਣੀ ਦੁਨੀਆ ਦੀ ਨੀਂਹ ਰੱਖ ਰਹੇ ਹਨ। ਫਿਰ ਤੁਸੀਂ ਸਕੂਨ ਵਿੱਚ ਹੋਵੋਗੇ। ਇਸ ਉਮਰ ਤੱਕ ਜੀਵਨ ਸਾਥੀ ਲਈ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ ਹੋਣਗੇ, ਪਰ ਫਿਰ ਵੀ ਹੁਣ ਤੁਹਾਡੇ ਕੋਲ ਰਾਹ ਹੈ ਕਿ ਤੁਸੀਂ ਚਾਹੋ ਤਾਂ ਅਲੱਗ ਰਹੋ ਜਾਂ ਬੱਚਿਆਂ ਨਾਲ ਰਹੋ ਜਾਂ ਜੀਵਨ ਸਾਥੀ ਨਾਲ ਰਹੋ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।